ਜੱਸਲ ਸਾਹਿਬ, ਇੱਕ ਕੁਐਸਚਨ ਹੈ, ਅੱਜ ਕੱਲ੍ਹ ਇਹ ਵੀ ਬੜਾ ਮਤਲਬ ਚਰਚਾ 'ਚ ਬਣਿਆ ਹੈ ਕਿ ਕੰਧਾਂ ਦੇ ਉੱਪਰ ਸੋਨਾ ਚੜਾਉਣਾ ਜਾਂ ਕਹਿ ਸਕਦੇ ਹਾਂ ਕਿ ਪਾਲਕੀਆਂ ਬਣਾਉਣਾ, ਕੀ ਗੁਰੂ ਸਾਹਿਬ ਜੀ ਦੀ ਵਿਚਾਰਧਾਰਾ ਦੇ ਨਾਲ ਇਹ ਮੇਲ ਖਾਂਦਾ ਸਰ?
ਸਹੋਤਾ ਸਾਹਿਬ, ਸਤਿਗੁਰੂ ਰਵਿਦਾਸ ਮਹਾਰਾਜ ਜੀ ਜੇਕਰ ਇੱਦਾਂ ਕੰਮ ਕਰਦੇ, ਉਹਨਾਂ ਤਾਂ ਬੜਾ ਸ਼ਬਦ ਬੜਾ ਵਧੀਆ ਕਿਹਾ ਬਾਣੀ ਦੇ ਵਿੱਚ, ਪੜ੍ਹੀਏ ਗੁਣੀਏ ਨਾਮ ਸਭ ਸੁਣੀਏ, ਅੰਨ ਪਉ ਭਉ ਨਾ ਦਰਸੇ, ਲੋਹਾ ਕੰਚਨ ਹਿਰਨ ਹੋਏ ਕੈਸੇ, ਜਿਉ ਪਾਰਸ ਨਾ ਪਰਸੇ।
ਆਹ।
ਉਹ ਤਾਂ ਸੋਨੇ ਨੂੰ ਕਹਿੰਦੇ ਆ ਕਿ ਇਹਦਾ ਦੋਸ਼ ਉਨੀ ਦੇਰ ਤੱਕ ਇਹ ਸੋਨਾ ਬਣ ਨਹੀਂ ਸਕਦਾ ਜਿੰਨੀ ਦੇਰ ਤੱਕ ਪਾਰਸ ਦੇ ਨਾਲ ਟੱਚ ਨਹੀਂ ਹੁੰਦਾ। ਹੁਣ ਜੇ ਪਾਰਸ ਦੇ ਨਾਲ ਟੱਚ ਨਹੀਂ ਹੁੰਦਾ, ਉਹਦਾ ਅਵਗੁਣ ਨਹੀਂ ਦੂਰ ਹੋ ਰਿਹਾ, ਤੇ ਇਦਾਂ ਹੀ ਉਹ ਕਹਿੰਦੇ ਤੁਸੀਂ ਚਾਹੇ ਪੜ੍ਹ ਲਓ, ਸੁਣ ਲਓ, ਗੁਣਗੁਣਾ ਲਓ, ਜਿੰਨੀ ਦੇਰ ਤੱਕ ਤੁਹਾਡੇ ਅੰਦਰ ਵਿਸ਼ੇ ਵਿਕਾਰ ਆ ਤੁਹਾਨੂੰ ਉਸਦੇ ਦਰਸ਼ਨ ਨਹੀਂ ਹੋ ਸਕਦੇ।
ਜੀ,
ਪਰਮ ਪਰਸ ਗੁਰ ਭੇਟੀਏ, ਪੂਰਬ ਲਿਖਤ ਲਲਾਟ, ਉਨ ਮਨ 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 ਹੀ ਮਿਲੇ, ਛੁਟਕਤ ਬਜਰ ਕਪਾਟ।
ਆਹ, ਕਿਆ ਬਾਤ ਹੈ।
ਉਹ ਤਾਂ ਕਹਿੰਦੇ ਵੀ ਜਿਹੜਾ ਸੋਨਾ ਆ, ਸੋਨਾ ਤਾਂ ਤੁਹਾਡੇ ਜਦੋਂ ਵਿਕਾਰ ਦੂਰ ਹੋ ਗਏ ਤਾਂ ਜੋ ਵੀ ਤੁਸੀਂ ਜਿਸ ਨੂੰ ਵੀ ਹੱਥ ਲਾਓਗੇ ਉਹੀ ਸੋਨਾ ਬਣ ਸਕਦਾ। ਇਹ ਤਾਂ ਤੁਹਾਡੀ ਆਪਣੀ ਇੱਛਾ ਹੈ। ਲੇਕਿਨ ਅੱਜ ਸਾਨੂੰ ਲੋੜ ਆ ਕਿ ਜਿਹੜੀ ਗਰੀਬ ਜਨਤਾ ਆ ਉਹਨਾਂ ਦੀ ਪੜ੍ਹਾਈ ਦੀ, ਗਰੀਬ ਜਨਤਾ ਨੂੰ ਮੈਡੀਕਲ ਦੀ ਲੋੜ ਆ। ਪਰ ਜੇਕਰ ਸਾਡੇ ਲੋਕ ਜਿਹੜੇ ਪਾਲਕੀਆਂ ਬਣਾ ਕੇ ਜਾਂ ਸੋਨੇ ਦੇ ਪੱਤਰੇ ਬਣਾ ਕੇ ਮੰਦਰਾਂ ਤੇ ਚੜਾਉਣ ਲੱਗ ਪਏ, ਤਾਂ ਫਿਰ ਸਮਾਜ ਜਿਹੜਾ ਦਰੜਿਆ ਹੋਇਆ, ਜਿਹਦੇ ਲਈ ਗੁਰੂਆਂ ਨੇ ਇੰਨੀ ਕ੍ਰਾਂਤੀ ਕੀਤੀ, ਆਪਣੇ ਆਪ ਨੂੰ ਉਹਨਾਂ ਨੇ ਨਿਛਾਵਰ ਕਰ ਦਿੱਤਾ ਕਿ ਇਹ ਜਿਹੜਾ ਸਾਰਿਆਂ 'ਚ ਸਮਾਨਤਾ ਹੋਣੀ ਚਾਹੀਦੀ ਹੈ, ਫਿਰ ਸਮਾਨਤਾ ਕਿੱਦਾਂ ਆਊਗੀ? ਕਿਉਂਕਿ ਜਾ ਕੀ ਸੇਬ ਸੂਲ ਨਾ ਭਾਜੇ, ਕਟੇ ਨਾ ਸੰਸੇ ਪਾਸ ਦੇ, ਸੋਚ ਵਿਚਾਰ ਦੇਖਿਆ ਮੂਰਤ ਸੋ ਛਾਡੀ ਰੈਦਾਸ ਦੇ।
ਵਾਹ ਜੀ।
ਜਿੱਥੇ ਮੂਰਤਾਂ ਪਈਆਂ, ਜੇਕਰ ਉੱਥੇ ਅਸੀਂ ਫੇਰ ਸੋਨਾ ਚੜਾਉਣ ਲੱਗ ਪਏ ਆ, ਤੇ ਉਹ ਤਾਂ ਕਹਿੰਦੇ ਵੀ ਮੈਂ ਮੂਰਤੀ ਪੂਜਾ ਦੇ ਹੱਕ 'ਚ ਹੀ ਹੈ ਨਹੀਂ। ਇਸ ਕਰਕੇ ਜਿੱਥੇ ਤੂੰ ਤੇ ਮੈਂ ਦੀ ਹੱਦ ਟੁੱਟ ਗਈ, ਉੱਥੇ ਹਸ਼ਰ ਹਿਸਾਬ ਦਾ ਰੌਲਾ ਕੀ? ਇੱਥੇ ਤਾਂ ਤੂੰ ਤੂੰ ਮੈਂ ਮੈਂ ਦੀ ਗੱਲ ਆ।
ਬਿਲਕੁਲ।
ਕਿਉਂਕਿ ਜਦੋਂ ਤੂੰ ਆ ਗਿਆ ਸਾਡੇ ਵਿੱਚ ਤਾਂ ਮੈਂ ਖਤਮ ਹੋ ਗਿਆ।
ਖਤਮ ਹੋ ਗਿਆ।
ਗੱਲ ਸਿਰਫ ਇੰਨੀ ਕੁ ਹੈ, ਕਿਉਂਕਿ ਇਸੇ ਕਰਕੇ ਉਹਨਾਂ ਨੇ ਕਿਹਾ ਕਿ ਜਬ ਹਮ ਹੋਤੇ ਤਬ ਤੂੰ ਨਾਹੀ, ਅਬ ਤੂੰ ਹੀ ਮੈਂ ਨਾਹੀ, ਅਨਲ ਅਗੰਮ ਜੈਸੇ ਲਹਿਰ ਮੈਂ ਉਦਤ ਜਲ ਕੇਵਲ ਜਲ ਮਾਹੀ।
ਬਿਲਕੁਲ।
ਇਸ ਕਰਕੇ ਜਿਹੜਾ ਇਹ ਵਿਚਾਰਧਾਰਾ ਨਵੀਂ ਲੋਕਾਂ ਨੇ ਇੱਕ ਬਣਾਈ ਹੈ ਕਿ ਆਪਾਂ ਪੱਤਰੇ ਚੜ੍ਹਾਈਏ ਦੀਵਾਰਾਂ ਤੇ, ਪਾਲਕੀਆਂ ਬਣਾਈਏ, ਫਿਰ ਇਹਨਾਂ ਦੀ ਰਾਖੀ ਕੌਣ ਕਰੂਗਾ, ਫਿਰ ਆਪਾਂ ਇਹੋ ਕੰਮ ਕਰਾਂਗੇ। ਤੇ ਉਹਦੇ ਨਾਲੋਂ ਚੰਗਾ ਆ ਕਿ ਜਿਹੜੇ ਲੋਕ ਗਰੀਬ ਆ, ਅਸੀਂ ਉਹਨਾਂ ਲਈ ਸਕੂਲ ਖੋਲ੍ਹ ਦਈਏ, ਅਸੀਂ ਉਹਨਾਂ ਲਈ ਐਜੂਕੇਸ਼ਨ ਦਾ ਪ੍ਰਬੰਧ ਕਰ ਦਈਏ, ਅਸੀਂ ਉਹਨਾਂ ਲਈ ਮੈਡੀਕਲ ਦੀ ਸਹੂਲਤ ਦੇ ਦਈਏ। ਲੇਕਿਨ ਜੇਕਰ ਇੱਧਰ ਨੂੰ ਅਸੀਂ ਨਹੀਂ ਚੱਲਦੇ ਤਾਂ ਗੁਰੂ ਮਹਾਰਾਜ ਦੇ ਤਾਂ ਫਿਰ ਇਹ ਵਿਚਾਰਧਾਰਾ ਨਹੀਂ ਗੀ। ਉਹ ਤਾਂ ਗੁਰੂਆਂ ਦੀ ਵਿਚਾਰਧਾਰਾ ਤਾਂ ਇਹੋ ਸੀ ਕਿ ਸਭ ਨੂੰ ਬਰਾਬਰ ਲਿਆ ਕੇ ਉਹਨਾਂ ਨੂੰ ਇੱਕੋ ਜਿਹਾ ਅਸੀਂ ਟਰੀਟ ਕਰੀਏ, ਨਾ ਕਿ ਅਸੀਂ ਇੱਕ ਮੰਦਰ ਜਿਹੜਾ ਅਸੀਂ ਆਪਣੇ ਆਪਣੇ ਡੇਰਿਆਂ ਦੇ ਵਿੱਚ ਬੈਠ ਕੇ ਇਹ ਕੰਮ ਕਰਨ ਲੱਗ ਪਏ ਕਿ ਸੋਨੇ ਦੇ ਜੀ ਪੱਤਰੇ ਚੜ੍ਹਾ ਦਿਓ। ਸੋਨਾ ਜਿਹੜਾ ਤੁਸੀਂ ਚੜ੍ਹਾ ਰਹੇ ਆ, ਕੀ ਤੁਸੀਂ ਉਹਦੇ ਨਾਲ ਕੋਈ ਸਕੂਲ ਨਹੀਂ ਖੋਲ੍ਹ ਸਕਦੇ? ਕੀ ਤੁਸੀਂ ਉਹਦੇ ਨਾਲ ਕੋਈ ਡਿਸਪੈਂਸਰੀ ਨਹੀਂ ਚਲਾ ਸਕਦੇ? ਕੀ ਤੁਸੀਂ ਇਕੱਠੇ ਹੋ ਕੇ ਕੋਈ ਹਸਪੀਟਲ ਨਹੀਂ ਬਣਾ ਸਕਦੇ? ਕਿਉਂਕਿ ਜਦੋਂ ਕਿਸੇ ਨੂੰ ਦੁੱਖ ਤਕਲੀਫ ਹੁੰਦੀ ਹੈ, ਉਹਨੂੰ ਤਾਂ ਉਸ ਵੇਲੇ ਲੋੜ ਆ ਕਿ ਉਹਨੂੰ ਮੈਡੀਕਲ ਸਹੂਲਤ ਮਿਲ ਜਾਵੇ। ਜਿਹੜਾ ਕੋਈ ਬੱਚਾ ਗਰੀਬ ਆ, ਉਹਨੂੰ ਲੋੜ ਆ ਉਹਨੂੰ ਸਿੱਖਿਆ ਮਿਲ ਜਾਵੇ, ਕਿਉਂਕਿ ਉਹਦਾ ਜੀਵਨ ਦੇ ਵਿੱਚ ਉਹਨੂੰ ਪਤਾ ਲੱਗ ਜਾਵੇ ਕਿ ਮੈਂ ਕਿਸ ਮਕਸਦ ਲਈ ਆਇਆ ਦੁਨੀਆ ਤੇ। ਸੋ ਇਸ ਕਰਕੇ ਗੁਰੂਆਂ ਦੀ ਇਹ ਵਿਚਾਰਧਾਰਾ ਦੇ ਉਲਟ ਆ, ਮੈਂ ਇਹਦੇ ਨਾਲ ਸਹਿਮਤ ਨਹੀਂ ਗਾ। ਮੈਂ ਸਿਰਫ ਜਿਹੜੇ ਲੋਕ ਇਹ ਕੰਮ ਕਰਦੇ ਆ, ਉਹਨਾਂ ਨੂੰ ਬੇਨਤੀ ਕਰਦਾ ਹਾਂ ਕਿ ਆਪਾਂ ਮਨੁੱਖਤਾ ਦੇ ਭਲਾਈ ਲਈ ਕਦਮ ਚੁੱਕੀਏ, ਜਿਹਦੇ ਨਾਲ ਮਨੁੱਖਤਾ ਦੀ ਭਲਾਈ ਹੋਣੀ ਹੈ। ਇਹ ਨਾ ਹੋਵੇ ਕਿ ਆਪਾਂ ਇਦਾਂ ਦੀਆਂ ਚੀਜ਼ਾਂ ਇਕੱਠੀਆਂ ਕਰਕੇ ਮੁੜ ਕੇ ਜਿਹੜਾ ਲੜਾਈ ਝਗੜੇ ਦਾ ਸਾਧਨ ਬਣਾ ਲਈਏ।